ਸਤਿ ਸ੍ਰੀ ਅਕਾਲ ਕਿਸਾਨ ਵੀਰੋ। ਕਈ ਕਿਸਾਨ ਭਰਾ ਪੁੱਛ ਰਹੇ ਸੀ ਵੀ ਮੋਥਰੇ ਦਾ ਕੋਈ ਪੱਕਾ ਹੱਲ ਦੱਸ ਦਿਓ ਵੀ ਅਸੀਂ ਸਬਜ਼ੀ ਦੇ ਵਿੱਚ ਬਈ ਕਈ ਭਰਾ ਵੀ ਕਹਿ ਰਹੇ ਸੀ ਵੀ ਸੈਂਪਰਾ ਕਰ ਸਕਦੇ ਹਾਂ। ਸੈਂਪਰਾ ਬਈ ਜਿਹੜੀ ਇਹ ਦਵਾਈ ਬਣੀ ਆ, ਇਹਨੂੰ ਸਿਰਫ ਮੱਕੀ ਵਾਲੇ ਤੇ, ਜਿਵੇਂ ਮੱਕੀ ਹੋ ਗਿਆ, ਚਰੀ ਹੋ ਗਿਆ, ਗੰਨਾ ਹੋ ਗਿਆ ਬਈ, ਉਹਦੇ ਵਿੱਚ ਵਰਤਣ ਵਾਸਤੇ ਇਹ ਠੀਕ ਆ। ਹਾਲੇ ਮਾੜਾ ਮੋਟਾ ਕਿਤੇ ਨਾ ਕਿਤੇ ਕੱਦੂਆਂ ਦੇ ਵਿੱਚ ਘੱਟ ਉਹ ਕਰਦੇ, ਪਰ ਇਹ ਸਬਜ਼ੀ ਨੂੰ ਬਈ ਬਹੁਤ ਜ਼ਿਆਦਾ ਧੱਕਾ ਲਾਉਂਦੀ ਆ। ਹੋਰ ਸਬਜ਼ੀ ਦੇ ਉੱਤੇ ਕਰਨ ਤੋਂ ਇਹਨੂੰ ਗੁਰੇਜ਼ ਕਰਿਆ ਕਰੋ। ਇਹ ਸੈਂਪਰਾ ਨੂੰ ਸਬਜ਼ੀ ਦੇ ਵਿੱਚ ਨਾ ਵਰਤਿਆ ਕਰੋ। ਪਰ ਜਿੱਥੇ ਸਭ ਇਹ ਵਰਤ ਵੀ ਲਈ ਬਈ, ਉੱਥੇ ਘੱਟੋ ਘੱਟ ਉੱਥੇ ਜਿਹੜੀ ਹੋਰ ਸਬਜ਼ੀਆਂ ਨੇ, ਜਿਵੇਂ ਆਪਣਾ ਜ਼ਿਆਦਾਤਰ ਹੋਰ ਜਿਹੜੀਆਂ ਸਬਜ਼ੀਆਂ ਹੋਰ ਲਾਉਣੇ, ਚਲੋ ਕੱਦੂਆਂ ਦੇ ਉੱਤੇ ਮਾੜਾ ਮੋਟਾ ਇਹ ਘੱਟ ਇਫੈਕਟ ਪਾਉਂਦੀ ਹੈ, ਪਰ ਹੋਰ ਜਿਹੜੀਆਂ ਸਬਜ਼ੀਆਂ ਨੇ ਬਈ, ਉਹਨਾਂ ਤੇ ਬਹੁਤ ਜ਼ਿਆਦਾ ਮਾੜਾ ਅਸਰ ਪਾਉਂਦੀ ਹੈ ਇਹ। ਤੇ ਲਗਭਗ 1 ਸਾਲ ਤੱਕ ਉਹ ਵਾਹਣ ਦੇ ਵਿੱਚ ਮੁੜ ਕੇ ਸਬਜ਼ੀ ਬੀਜਣ ਦੇ ਲਾਇਕ ਨਹੀਂ ਰਹਿੰਦੀ, ਕਿਉਂਕਿ ਇਹ ਮੋਥਰੇ ਨੂੰ ਵੀ ਜੜ ਤੱਕ ਜਾ ਕੇ ਕੇਰਾਂ ਖਤਮ ਕਰਦੀ ਹੈ। ਇਹਨੂੰ ਜੇ ਤੁਸੀਂ ਕਰਨਾ ਤਾਂ ਤੁਸੀਂ ਮੱਕੀ ਹੋ ਗਈ, ਜਾਂ ਮੱਕੀ ਦੇ ਵਿੱਚ ਮੈਨੂੰ ਕਈ ਕਹਿ ਰਹੇ ਸੀ ਵੀ ਮੱਕੀ ਦੇ ਵਿੱਚ ਮੋਥਰੇ ਦਾ ਪੱਕਾ, ਮੱਕੀ ਦੇ ਵਿੱਚ ਬਈ ਮੋਥਰੇ ਦਾ ਪੱਕਾ ਹੱਲ ਆ ਇਹ। 36 ਗ੍ਰਾਮ ਡੋਜ਼ ਆ ਬਈ 1 ਕਿੱਲੇ ਦੀ ਇਹਦੀ, ਤੇ ਮੱਕੀ ਦੇ ਵਿੱਚ ਜਮਾਂ ਪੱਕਾ ਹੱਲ ਹੈ। ਮੱਕੀ ਹੋ ਗਿਆ, ਗੰਨਾ ਹੋ ਗਿਆ, ਚਾਹੇ ਆਪਣੀ ਚਰੀ ਹੋ ਗਈ ਬਈ, ਇਹਦੇ 'ਚ ਪੱਕਾ ਹੱਲ ਆ ਵੀ ਇਹ ਮੋਥਰਾ ਜੇ ਉੱਤੋਂ ਦੀ ਪੈਂਦਾ, ਤੁਹਾਡੀ ਚਰੀ ਕਈ ਵਾਰੀ ਦੱਬ ਲੈਂਦਾ ਵੀ ਮੱਕ ਨੂੰ ਵੀ ਦੱਬਦਾ ਹੁੰਦਾ, ਤਾਂ ਇਹਨੂੰ ਬਈ ਤੁਸੀਂ ਉਹ ਕਰ ਸਕਦੇ ਹੋ, ਇਹ ਪੱਕਾ ਹੱਲ ਆ ਜਮਾਂ।